ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਆਪਾਂ ਗੱਲ ਕਰਨੀ ਹੈ ਦੰਤ ਕਥਾਵਾਂ ਦੀ, ਕਹਿ ਲਓ ਤੁਸੀਂ ਅੰਧ ਵਿਸ਼ਵਾਸਾਂ ਦੀ, ਭੂਤ ਪ੍ਰੇਤਾਂ ਦੀ, ਪਵਿੱਤਰ ਆਤਮਾਵਾਂ ਦੀ। ਹੋ ਸਕਦਾ ਇਸ ਦੁਨੀਆ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਹੋਣ, ਪਰ ਜਿਹੜੇ ਨਹੀਂ ਮੰਨਦੇ, ਨਾ ਮੰਨਣ ਵਾਲੇ ਉਹ ਨਹੀਂ ਮੰਨਦੇ, ਉਹਨਾਂ ਦੇ ਲਈ ਇਹ ਚੀਜ਼ਾਂ ਸਿਰਫ ਬਕਵਾਸ ਨੇ। ਪਰ ਆਪਾਂ ਅੱਜ ਗੱਲ ਕਰੀਏ, ਇੱਕ ਮੇਲਾ ਮਨਾਇਆ ਜਾਂਦਾ ਇਹਨਾਂ ਦੇ ਉੱਪਰ ਬਹੁਤ ਵੱਡੇ ਪੱਧਰ ਦੇ ਉੱਤੇ, ਸ਼ਾਇਦ ਪੰਜਾਬੀਆਂ ਨੂੰ ਬਹੁਤੀ ਜਾਣਕਾਰੀ ਨਾ ਹੋਵੇ। ਅਤੇ ਉਹ ਮੇਲਾ ਜਿਹੜਾ ਹੈਗਾ ਵਾ ਉਹ ਪੱਛਮੀ ਅਫਰੀਕਾ ਦਾ ਵਾ। ਇੱਕ ਮੈਂ ਤੁਹਾਨੂੰ ਦਿਖਾਉਂਦਾ ਵਾ ਚੀਜ਼, ਇੱਦਾਂ ਦੀਆਂ ਉਹ ਆਕ੍ਰਿਤੀਆਂ ਬਣਾਉਂਦੇ ਨੇ। ਉਹ ਬਣਾਉਂਦੇ ਨੇ ਦਰੱਖਤਾਂ ਦੀਆਂ, ਪਾਮ ਟਰੀ ਦੀਆਂ ਬਣਾਉਂਦੇ ਨੇ ਅਤੇ ਇੱਦਾਂ ਦੀ ਆਕ੍ਰਿਤੀ ਬਣਾਉਂਦੇ ਨੇ ਉਹ, ਮਤਲਬ ਤੰਬੂ ਜਿਹੇ ਟਾਈਪ ਬਣਾਉਂਦੇ ਨੇ, ਸ਼ਕਲਾਂ ਵਗੈਰਾ ਬਣਾ ਕੇ ਇੱਦਾਂ ਸਾਈਡਾਂ 'ਤੇ ਉਹਦਾ ਘਾਹ ਲਗਾ ਦਿੰਦੇ ਨੇ, ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਅਟੈਚ ਕੀਤਾ। ਹੁਣ ਇਹ ਚੀਜ਼ਾਂ ਹੈ ਨਾ ਉਸ ਜਗ੍ਹਾ ਦੇ ਉੱਪਰ ਆ ਕੇ, ਇਹਦੇ ਵਿੱਚ ਕੋਈ ਇਨਸਾਨ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ। ਆਹ ਦੇਖੋ, ਇੱਦਾਂ ਇੱਦਾਂ ਆਪਣੇ ਹੱਥ ਦੇ ਹਿਲਾਏ ਨਾਲ ਤਾਂ ਹਿੱਲਦੀ ਹੈ, ਪਰ ਉਹ ਚੀਜ਼ ਉੱਥੇ ਕੀ ਹੁੰਦੀ ਹੈ ਵੀ ਇਹਨਾਂ ਦੇ ਵਿੱਚ ਕੋਈ ਇਨਸਾਨ ਨਹੀਂ ਹੁੰਦਾ, ਨਾ ਕੋਈ ਇਹਨਾਂ ਨੂੰ ਹਿਲਾਉਂਦਾ। ਅਤੇ ਜਦੋਂ ਉਹ ਮੇਲੇ ਦੇ ਵਿੱਚ ਜਸ਼ਨ ਮਨਾਉਂਦੇ ਨੇ ਤਾਂ ਕਈ ਲੋਕ ਰੰਗ ਬਿਰੰਗੀਆਂ ਤੰਬੂ ਦੀ ਸ਼ੇਪਾਂ ਦੇ ਵਿੱਚ ਉੱਥੇ ਆਕ੍ਰਿਤੀਆਂ ਬਣਾ ਕੇ ਖੜ੍ਹੀਆਂ ਕਰਦੇ ਨੇ ਅਤੇ ਉਹ ਆਪਣੇ ਆਪ ਹੀ ਨੱਚਣੀਆਂ ਸ਼ੁਰੂ ਕਰ ਦਿੰਦੀਆਂ ਨੇ, ਆਪਣੇ ਆਪ ਨੱਚਣੀਆਂ ਸ਼ੁਰੂ ਕਰ ਦਿੰਦੇ ਨੇ ਉਹ। ਅਤੇ ਇਹ ਹਾਲੇ ਤੱਕ ਨਹੀਂ ਪਤਾ ਚੱਲਿਆ ਵੀ ਉਹ ਕਿਉਂ ਨੱਚ ਰਹੇ ਨੇ, ਵਿਗਿਆਨੀਆਂ ਨੂੰ ਵੀ ਨਹੀਂ ਇਸ ਚੀਜ਼ ਦਾ ਅੰਦਾਜ਼ਾ ਹੈ। ਸ਼ਾਇਦ ਮੰਨਿਆ ਜਾ ਰਿਹਾ ਉੱਥੇ ਪੋਜ਼ੀਟਿਵ ਐਨਰਜੀ ਦਾ ਬਹੁਤ ਜ਼ਿਆਦਾ ਅਸਰ ਰਹਿੰਦਾ ਵਾ, ਉਹਦੇ ਕਰਕੇ ਆਪਣੇ ਆਪ ਹੀ ਚੀਜ਼ਾਂ ਹਿੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਵੀਡੀਓ ਹੋਰ ਅਟੈਚ ਕਰੂੰਗਾ ਨਾਲ, ਉਹਦੇ ਵਿੱਚ ਦੇਖੋਗੇ ਇਹ ਮੇਲਾ ਜਿਹੜਾ ਮਨਾਇਆ ਜਾਂਦਾ, ਉਹਦਾ ਨਾਮ ਪਹਿਲਾਂ ਹੈਗਾ ZANGBETO, ZANGBETO, ZANGBETO ਨਾਮ ਆ ਮੇਲੇ ਦਾ। ਅਤੇ ਇੱਕ ਬਰੋਲਾ ਵੀ ਉੱਥੇ ਦਿਖਾਇਆ ਗਿਆ ਵਾ ਮੇਲੇ ਦੇ ਦੌਰਾਨ ਜਦੋਂ ਮਨਾਉਣਾ ਸ਼ੁਰੂ ਕੀਤਾ, ਇੱਕ ਬਾਬਰੋਲੇ ਟਾਈਪ ਦੀ ਉੱਪਰੋਂ ਅਸਮਾਨ ਦੇ ਵਿੱਚੋਂ ਹਵਾ ਜਿਹੀ ਘੁੰਮ ਰਹੀ ਹੈ, ਇੱਕੋ ਜਗ੍ਹਾ 'ਤੇ ਘੁੰਮ ਰਹੀ ਹੈ ਉਹ ਲੰਬੀ ਜਿਹੀ ਪਾਈਪ ਵਾਂਗੂ। ਉਹ ਵੀ ਵੀਡੀਓ ਅਟੈਚ ਕਰੂੰਗਾ ਨਾਲ। ਪਰ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ। ਅਤੇ ਜਿਹੜਾ ਇਹਦਾ ਮੇਨ ਕਹਿ ਲਓ ਵੀ ਕਿੱਥੋਂ ਸ਼ੁਰੂ ਹੋਇਆ ਮੇਲਾ, ਇਹ ਮੇਲਾ ਜਿਹੜਾ ਹੈਗਾ ਵਾ ਗੋਣ ਭਾਸ਼ਾ ਵਾ ਪੱਛਮੀ ਅਫਰੀਕਾ ਦੇ ਵਿੱਚ, ਉਹਦੇ ਵਿੱਚੋਂ ਇਹ ਸ਼ਬਦ ਲਿੱਤਾ ਗਿਆ ZANGBETO, ਅਤੇ ਇਹਦਾ ਮਤਲਬ ਹੈਗਾ ਵਾ ਰਾਤ ਦੇ ਆਦਮੀ। ਜੇ ਰਾਤ ਦੇ ਆਦਮੀ ਨਾਮ ਹੀ ਇੰਨਾ ਉਹ ਹੈਗਾ ਤਾਂ ਆਪ ਹੀ ਸਮਝ ਸਕਦੇ ਹੋ ਵੀ ਭੂਤ ਪ੍ਰੇਤਾਂ ਦੀਆਂ ਗੱਲਾਂ ਹੁੰਦੀਆਂ ਨੇ। ਪਰ ਜਿਹੜੀਆਂ ਇਹ ਆਤਮਾਵਾਂ ਨੇ ਨਾ, ਇਹਦੇ ਵਿੱਚ ਇਹਨਾਂ ਨੂੰ ਸ਼ੁੱਧ ਆਤਮਾਵਾਂ ਗਿਣਿਆ ਜਾਂਦਾ, ਕਿਉਂਕਿ ਲੋਕਾਂ ਦਾ ਜਿਹੜਾ ਮੰਨਣਾ ਵਾ, ਲੋਕ ਕਹਿੰਦੇ ਨੇ ਵੀ ਇਹ ਜਿਹੜੇ ਹੈਗੇ ਨੇ ਬੰਦੇ ਸਾਡੇ ਬਜ਼ੁਰਗ ਨੇ, ਸਾਡੇ ਪੁਰਖੇ ਨੇ, ਉਹ ਸਾਡੀ ਸਿਕਿਉਰਿਟੀ ਗਾਰਡ ਵਾਂਗੂ ਜਾਂ ਪੁਲਿਸਮੈਨ ਵਾਂਗੂ ਸਾਡੀ ਰਖਵਾਲੀ ਕਰਦੇ ਨੇ। ਮੇਲੇ ਦੇ ਵਿੱਚ ਉਹ ਆ ਕੇ ਖੂਬ ਆ ਕੇ ਖੁਦ ਜਸ਼ਨ ਮਨਾਉਂਦੇ ਨੇ, ਇਸ ਲਈ ਉਹ ਇਹਨਾਂ ਦੇ ਪ੍ਰਤੀ ਬੜੀ ਧਾਰਮਿਕ ਆਸਥਾ ਰੱਖਦੇ ਨੇ। ਇਹ ਗਲਤ ਨਹੀਂ ਕਹਿ ਰਹੇ, ਉਹ ਮਤਲਬ ਮੰਨਦੇ ਨੇ, ਉਹਨਾਂ ਨੂੰ ਪੂਜਦੇ ਨੇ। ਸੋ ਇਹ ਸੱਭਿਆਚਾਰ ਆ ਪੱਛਮੀ ਅਫਰੀਕਾ ਦੇ ਵਿੱਚ। ਅਤੇ ਇੰਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਨੇ ਜਿਨ੍ਹਾਂ ਬਾਰੇ ਆਪਾਂ ਲੋਕਾਂ ਨੂੰ ਪਤਾ ਨਹੀਂ। ਮੌਕਾ ਮਿਲੂਗਾ ਕਦੇ ਵੀਡੀਓ ਬਣਾਵਾਂਗੇ। ਅੱਜ ZANGBETO ਦੇ ਉੱਪਰ ਬਣਾਈ ਆ। ਇਹ ਮਤਲਬ ਨਾ ਮੰਨਣਯੋਗ ਗੱਲਾਂ ਨੇ ਜੋ ਐਕਚੁਅਲ ਦੇ ਵਿੱਚ ਵੀਡੀਓ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਵਾ ਅਤੇ ਉਹ ਦਿਖਾ ਰਹੇ ਨੇ। ਅਗਰ ਵੀਡੀਓ ਪਸੰਦ ਆਊਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।